ਲੋਕ ਸਭਾ ਚੋਣਾਂ ਦੇ ਵਿਚਾਲੇ Akali Dal ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ ਪਵਨ ਕੁਮਾਰ ਟੀਨੂੰ। ਸੀਐਮ ਮਾਨ ਨੇ ਪਾਰਟੀ ਦੇ ਵਿੱਚ ਕਰਵਾਈ ਜੁਆਇਨਿੰਗ। ਟੀਨੂੰ ਬੋਲੇ, ਆਮ ਲੋਕਾਂ ਦੀਆਂ ਜ਼ਰੂਰਤਾਂ ਦੇ ਵੱਲ ਧਿਆਨ ਦੇ ਰਹੀ ਹੈ ਮਾਨ ਸਰਕਾਰ। ਕੱਲ ਦੋ ਹੋਰ ਉਮੀਦਵਾਰਾਂ ਦਾ ਐਲਾਨ ਕਰੇਗੀ ਆਪ। ਜਲੰਧਰ ਤੋਂ ਪਵਨ ਕੁਮਾਰ ਟੀਨੂੰ ਦੀ ਟਿਕਟ ਫਾਈਨਲ, ਤਾਂ ਲੁਧਿਆਣਾ ਤੋਂ ਮੌਜੂਦਾ ਵਿਧਾਇਕ ਨੂੰ ਮਿਲ ਸਕਦਾ ਹੈ ਮੌਕਾ। ਬਠਿੰਡਾ ਤੋਂ ਲੋਕ ਸਭਾ ਚੋਣ ਲੜੇਗਾ ਲੱਖਾ ਸਿਧਾਣਾ। ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਦਿੱਤੀ ਟਿਕਟ। 2022 ਦੇ ਵਿੱਚ ਮੌੜ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਵਿਧਾਨ ਸਭਾ ਦੀ ਚੋਣ ਲੜ ਕੇ ਦੂਜੇ ਨੰਬਰ ਤੇ ਰਿਹਾ ਸੀ ਲੱਖਾ ਸਿਧਾਣਾ। ਲੋਕ ਸਭਾ ਚੋਣਾਂ ਦੇ ਲਈ ਬੀਜੇਪੀ ਨੇ ਜਾਰੀ ਕੀਤਾ ਸੰਕਲਪ ਪੱਤਰ। ਮਹਿਲਾਵਾਂ, ਗਰੀਬਾਂ ਤੇ ਨੌਜਵਾਨਾਂ ਦੇ ਲਈ ਕਈ ਗਰੰਟੀਆਂ ਦਾ ਐਲਾਨ। 70 ਸਾਲ ਤੋਂ ਜ਼ਿਆਦਾ ਉਮਰ ਦੇ ਬਜ਼ੁਰਗਾਂ ਦੇ ਲਈ ਆਯੁਸ਼ਮਾਨ ਯੋਜਨਾ, ਯੂਨੀਫਾਰਮ ਸਿਵਲ ਕੋਡ ਤੋਂ ਲੈ ਕੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਵਾਅਦਾ। ਬੀਜੇਪੀ ਦੇ ਮੈਨੀਫੈਸਟੋ ਤੇ ਵਿਰੋਧੀਆਂ ਦਾ ਹਮਲਾ। ਰਾਹੁਲ ਬੋਲੇ, ਸੰਕਲਪ ਪੱਤਰ ਤੋਂ ਮਹਿੰਗਾਈ ਤੇ ਬੇਰੁਜ਼ਗਾਰੀ ਗਾਇਬ। ਅਹਿਮ ਮੁੱਦਿਆਂ ਤੇ ਚਰਚਾ ਨਹੀਂ ਕਰਨਾ ਚਾਹੁੰਦੀ ਭਾਜਪਾ। ਤਾਂ ਆਪ ਨੇ ਪੀਐਮ ਦੀ ਗਰੰਟੀ ਨੂੰ ਦੱਸਿਆ ਸਿਰਫ ਜੁਮਲਾ। ਖੰਨਾ ਤੇ ਪਾਇਲ ਦੇ ਵਿੱਚ ਆਪਸ ਦੇ ਵਿੱਚ ਭਿੜੇ ਬੀਜੇਪੀ ਦੇ ਵਰਕਰ। ਬੂਥ ਸੰਮੇਲਨ ਦੇ ਦੌਰਾਨ ਖੂਬ ਚੱਲੀਆਂ ਕੁਰਸੀਆਂ। ਮੰਚ ਤੇ ਮੌਜੂਦ ਸਨ ਬੀਜੇਪੀ ਲੀਡਰ ਹਰਜੀਤ ਗਰੇਵਾਲ। ਪੁਲਿਸ ਨੇ ਸੰਭਾਲੀ ਸਥਿਤੀ। ਡਾਕਟਰ ਅੰਬੇਡਕਰ ਜਯੰਤੀ ਮੌਕੇ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀਤਾ ਪ੍ਰਦਰਸ਼ਨ। ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ ਦਾ ਦਿੱਤਾ ਨਾਅਰਾ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਜਤਾਇਆ ਵਿਰੋਧ। ਨਰਾਤਿਆਂ ਮੌਕੇ ਇਤਿਹਾਸਕ ਮਾਂ ਦੁਰਗਾ ਦੇ ਮੰਦਿਰ ਦੇ ਵਿੱਚ ਨਤਮਸਤਕ ਹੋਏ ਸੁਖਬੀਰ ਸਿੰਘ ਬਾਦਲ। ਬਠਿੰਡਾ ਦੇ ਮਾਈਸਰਖਾਨਾ ਦੇ ਵਿੱਚ ਮਾਂ ਦੁਰਗਾ ਦੀ ਕੀਤੀ ਪੂਜਾ, ਹਿੰਦੂ ਭਾਈਚਾਰੇ ਨੂੰ ਦਿੱਤੀ ਵਧਾਈ। ਸਲਮਾਨ ਖਾਨ ਦੇ ਘਰ ਬਾਹਰ ਫਾਇਰਿੰਗ ਕਰਨ ਵਾਲੇ ਹਮਲਾਵਰਾਂ ਦੀ ਤਸਵੀਰ ਆਈ ਸਾਹਮਣੇ। ਇੱਕ ਨੇ ਕਾਲੇ ਤੇ ਸਫੇਦ ਰੰਗ ਤੇ ਦੂਜੇ ਨੇ ਲਾਲ ਰੰਗ ਦੀ ਪਹਿਨੀ ਹੈ ਟੀ-ਸ਼ਰਟ। ਪੁਲਿਸ ਦੋਵਾਂ ਸ਼ੂਟਰਾਂ ਦੀ ਕਰ ਰਹੀ ਹੈ ਭਾਲ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਹੋਵੇਗੀ ਉਸ ਵੱਡੀ ਜੁਆਇਨਿੰਗ ਦੀ ਜਿਸ ਦੇ ਨਾਲ Akali Dal ਨੂੰ ਝਟਕਾ ਲੱਗਿਆ। ਪੰਜਾਬ ਦੀ ਸਿਆਸਤ ਦੇ ਵਿੱਚ ਦਲ ਬਦਲੀਆਂ ਦਾ ਦੌਰ ਲਗਾਤਾਰ ਜਾਰੀ ਹੈ। ਕੋਈ ਨਾਰਾਜ਼ ਹੋ ਕੇ ਪਾਰਟੀ ਛੱਡ ਰਿਹਾ ਹੈ ਤਾਂ ਕੋਈ ਟਿਕਟ ਦੇ ਲਈ ਦੂਜੇ ਖੇਮੇ ਦੇ ਵਿੱਚ ਸ਼ਾਮਲ ਹੋ ਰਿਹਾ ਹੈ। ਹੁਣ ਜਲੰਧਰ ਦੇ ਆਦਮਪੁਰ ਤੋਂ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂੰ ਨੇ ਵੀ ਆਪਣਾ ਸਿਆਸੀ ਆਸ਼ੀਆਨਾ ਬਦਲ ਲਿਆ। ਟੀਨੂੰ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ।
ਹਾਲੇ 7 ਉਮੀਦਵਾਰਾਂ ਦੇ ਐਲਾਨ ਕਰਨ ਨੂੰ 24 ਘੰਟੇ ਵੀ ਨਹੀਂ ਹੋਏ ਕਿ Akali Dal ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਜਲੰਧਰ ਦੇ ਆਦਮਪੁਰ ਤੋਂ Akali Dal ਦੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਨੇ ਪਾਰਟੀ ਬਦਲ ਲਈ ਹੈ। ਦੁਆਬੇ ਦਾ ਵੱਡਾ ਦਲਿਤ ਚਿਹਰਾ ਪਵਨ ਕੁਮਾਰ ਟੀਨੂ ਦੀ ਤੱਕੜੀ ਆਪ ਵਾਲੇ ਪਾਸੇ ਝੁਕ ਗਈ ਹੈ। ਟੀਨੂ ਦਾ ਖੁਦ ਮੁੱਖ ਮੰਤਰੀ Bhagwant Mann ਨੇ ਪਾਰਟੀ ਦੇ ਵਿੱਚ ਸਵਾਗਤ ਕੀਤਾ ਹੈ।
ਅਸੀਂ ਸਾਰਿਆਂ ਨੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਲਾਕਾਤ ਕਰਕੇ ਉਹਨਾਂ ਦੀ ਅਗਵਾਈ 'ਚ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਕਿਉਂਕਿ ਬੜੇ ਐਨਰਜੈਟਿਕ ਪੰਜਾਬ ਦੇ ਲੀਡਰ ਆ, ਉਹਨਾਂ ਦਾ ਬਹੁਤ ਵਿਜ਼ਨ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮਾਨਯੋਗ ਸੰਦੀਪ ਪਾਠਕ ਜੀ ਦਾ, ਸਾਰੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ।
ਆਪ ਦਾ ਪੱਲਾ ਫੜਨ ਸਾਰ ਹੀ ਟੀਨੂ ਨੇ Akali Dal ਦੇ ਸਾਰੇ ਪੱਤੇ ਖੋਲ ਕੇ ਰੱਖ ਦਿੱਤੇ। ਜਿਸ ਪਾਰਟੀ ਤੋਂ ਦੋ ਵਾਰ ਵਿਧਾਇਕ ਬਣੇ, ਉਸ 'ਚ ਹੁਣ ਬੇਭਰੋਸਗੀ ਅਤੇ ਗੁੱਟਬਾਜ਼ੀ ਵਾਲਾ ਮਾਹੌਲ ਹੋਣ ਦੀ ਗੱਲ ਕਹਿ ਰਹੇ ਨੇ।
ਪਾਰਟੀ ਦੇ ਅੰਦਰ ਬੇਭਰੋਸਗੀ ਦਾ ਮਾਹੌਲ ਆ, ਲੀਡਰਸ਼ਿਪ ਦਾ ਆਪਸੀ ਵਖੇਰਮਾ ਆ, ਥੱਲੜੇ ਲੈਵਲ ਤੇ ਗਰੁੱਪਿਜ਼ਮ ਆ, ਕੋਈ ਕੋਸ਼ਿਸ਼ ਨਹੀਂ ਹੋ ਰਹੀ, ਵਰਕਰਾਂ ਦੇ ਹੌਸਲੇ ਗਿਰੇ ਹੋਏ ਆ, ਲੀਡਰ ਵੀ ਸੋਚਦੇ ਆ ਵੀ ਕੀ ਹੋਊਗਾ, ਕਦੀ ਸੋਚਦੇ ਆ 22 ਚ ਕੀ ਹੋਊਗਾ, 22 ਤੋਂ ਬਾਅਦ 24 ਚ ਕੀ ਹੋਏਗਾ, 24 ਤੋਂ ਬਾਅਦ ਫਿਰ 27 ਚ ਕੀ ਹੋਏਗਾ। ਕੌਨਫੀਡੈਂਸ ਲੈਵਲ ਬਹੁਤ ਡਾਊਨ ਆ।
ਦਰਅਸਲ ਪਵਨ ਕੁਮਾਰ ਟੀਨੂ ਆਦਮਪੁਰ ਤੋਂ ਦੋ ਵਾਰ ਵਿਧਾਇਕ ਰਹੇ ਨੇ। 2012 ਤੇ 2017 ਦੇ ਵਿੱਚ ਦੋ ਵਾਰ ਵਿਧਾਇਕ ਰਹੇ। 2022 ਦੀ ਵਿਧਾਨ ਸਭਾ ਚੋਣ ਹਾਰੇ। 2014 ਦੇ ਵਿੱਚ ਜਲੰਧਰ ਤੋਂ ਲੋਕ ਸਭਾ ਚੋਣ ਲੜੇ, ਪਰ ਹਾਰ ਗਏ ਸੀ। ਟੀਨੂ ਦਾ ਕਹਿਣਾ ਹੈ ਕਿ ਉਹ ਬਿਨਾਂ ਕਿਸੇ ਸ਼ਰਤ ਦੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਮਕਸਦ ਰਾਜ ਨਹੀਂ, ਸੇਵਾ ਹੈ। ਪਰ ਚਰਚਾਵਾਂ ਨੇ ਕਿ ਟੀਨੂ ਦੀ ਜਲੰਧਰ ਤੋਂ ਆਪ ਦੀ ਟਿਕਟ ਫਾਈਨਲ ਹੈ। ਬਹਰਹਾਲ ਹੁਣ ਇਹ ਦੇਖਣਾ ਹੋਵੇਗਾ ਕਿ ਸੁਸ਼ੀਲ ਰਿੰਕੂ ਦੇ ਬੀਜੇਪੀ ਦੇ ਵਿੱਚ ਜਾਣ ਦੇ ਨਾਲ ਬੈਕਫੁੱਟ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੇ ਲਈ ਟੀਨੂ ਟਰੰਪ ਕਾਰਡ ਸਾਬਤ ਹੋਣਗੇ। News18 ਲਈ ਚੰਡੀਗੜ੍ਹ ਤੋਂ ਮਨੋਜ ਰਾਠੀ ਦੀ ਰਿਪੋਰਟ।
ਪਵਨ ਕੁਮਾਰ ਟੀਨੂ ਦੇ ਵੱਲੋਂ Akali Dal ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਨਿਸ਼ਾਨਾ ਸਾਧਿਆ। ਆਮ ਆਦਮੀ ਪਾਰਟੀ ਤੋਂ ਪੁੱਛਿਆ ਕਿ ਰਿੰਕੂ ਦੇ ਤੁਸੀਂ ਗਦਾਰ ਦੇ ਪੋਸਟਰ ਲਾਏ ਸਨ, ਤਾਂ ਟੀਨੂ ਦੇ ਕਿਹੜੇ ਪੋਸਟਰ ਲਾਓਗੇ?
ਇਹ ਬਹੁਤ ਹੀ ਮਾੜਾ ਟ੍ਰੈਂਡ ਚੱਲ ਰਿਹਾ ਹੈ, ਪੰਜਾਬ ਦੀ ਸੱਭਿਆਚਾਰ ਦੇ ਉਲਟ ਹੈ। ਸਾਡੇ ਲੋਕ ਅਣਖੀ ਹੈ, ਸਾਡੇ ਲੋਕ ਵਿਸ਼ਵਾਸ ਵਿੱਚ ਹੁੰਦੇ ਆ, ਸਾਡੇ ਲੋਕ ਵਫਾਦਾਰੀਆਂ ਨਿਭਾਉਂਦੇ ਆ। ਲੇਕਿਨ ਇਹ ਜਿਹੜੇ ਬਾਰ-ਬਾਰ ਛੱਡ ਕੇ ਜਾ ਰਹੇ, ਮੈਂ ਤਾਂ ਕੱਲ੍ਹ ਪਰਸੋਂ ਭੱਲਾ ਜੀ ਦੀ ਇੱਕ ਗੱਲ ਸੁਣ ਰਿਹਾ ਸੀ, ਕਹਿੰਦਾ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ, ਅੱਜ ਕੱਲ੍ਹ ਬੇਬੇ ਮੀਰਜ਼ਾਦੇ ਨਾਲ, ਕੱਲ੍ਹ ਨੂੰ ਪਤਾ ਨਹੀਂ ਕੀ ਕਰਦੀ। ਇਹਨਾਂ ਦਾ ਕਿਆ ਪਤਾ ਇਹ ਕਦ ਕਿਹੜੀ ਪਾਰਟੀ ਨੂੰ ਛੱਡ ਕੇ ਚਲੇ ਜਾਏ। ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਆਮ ਆਦਮੀ ਪਾਰਟੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਆ ਜਿਹੜਾ ਰਿੰਕੂ ਹੈ, ਕੁਝ ਦਿਨ ਪਹਿਲਾਂ ਛੱਡ ਕੇ ਗਿਆ ਸੀ, ਬੜੇ ਉੱਥੇ ਜਲੂਸ ਕੱਢੇ, ਨਾਅਰੇ ਲਾਏ, ਗਦਾਰ ਦੇ ਪੋਸਟਰ ਲਾਤੇ ਸਾਰੇ ਜਲੰਧਰ 'ਚ। ਹੁਣ ਭਾਈ ਤੁਸੀਂ ਲੈ ਕੇ ਆਏ ਹੋ ਕਿਸੇ ਹੋਰ ਪਾਰਟੀ ਦਾ ਗਦਾਰ, ਉਹਦੇ ਕਿਹੜੇ ਨਾਅਰੇ ਲਾਓਗੇ? ਉਹਦੇ ਇਨਕਲਾਬ ਦੇ ਪੋਸਟਰ ਲਗਾਓਗੇ?
ਹੁਣ ਗੱਲ ਹੋਵੇਗੀ ਬਠਿੰਡਾ ਸੀਟ ਦੀ, ਜਿੱਥੇ ਕਿ ਮੁਕਾਬਲਾ ਹੋਰ ਦਿਲਚਸਪ ਹੋਣ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਸਰਗਰਮ ਰਹਿਣ ਵਾਲਾ ਲੱਖਾ ਸਿਧਾਣਾ ਲੋਕ ਸਭਾ ਚੋਣ ਲੜਨ ਜਾ ਰਿਹਾ ਹੈ। ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਬਠਿੰਡਾ ਦੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਪੰਜਾਬ ਦੇ ਨਾਲ ਜੁੜੇ ਮੁੱਦੇ ਚੁੱਕਦਾ ਨਜ਼ਰ ਆਉਣ ਵਾਲਾ, ਸੋਸ਼ਲ ਮੀਡੀਆ ਤੇ ਸਰਗਰਮ ਰਹਿਣ ਵਾਲਾ ਚਿਹਰਾ ਲੱਖਾ ਸਿਧਾਣਾ ਹੁਣ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ ਨਿੱਤਰਨ ਜਾ ਰਿਹਾ ਹੈ ਤੇ ਚੋਣ ਲੜਨ ਦੇ ਲਈ ਚੁਣੀ ਗਈ ਹੈ ਹੌਟ ਸੀਟ ਬਠਿੰਡਾ। ਸ਼੍ਰੋਮਣੀ Akali Dal ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਖੁਦ Akali Dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਇਸ ਦਾ ਐਲਾਨ ਕੀਤਾ ਹੈ।
ਸਾਡੀ ਪਾਰਟੀ ਵੱਲੋਂ ਅਸੀਂ ਬਹੁਤ ਫਖਰ ਦੇ ਨਾਲ ਕਹਿੰਦੇ ਹਾਂ ਕਿ ਸਾਡਾ ਲੱਖਾ ਸਿੰਘ ਸਿਧਾਣਾ ਇਹ ਬਠਿੰਡੇ ਤੋਂ ਇਹ ਸੀਟ ਦੇ ਉੱਤੇ ਉਮੀਦਵਾਰ ਹੈਗੇ ਹੈ। ਸੱਚਾਈ ਦੇ ਨਾਲ ਦਵਾਂਗੇ ਜੀ, ਐਵੇਂ ਨਹੀਂ ਇਹ ਤੁਹਾਨੂੰ ਟਾਲ ਮਟੋਲ ਕਰਨਾ, ਕਿਉਂ ਕਰਕੇ ਇਹ ਮੁੱਦਿਆਂ ਦੇ ਉੱਤੇ ਕੋਈ ਵੀ ਸਿੱਖ, ਕੋਈ ਵੀ ਪੰਜਾਬੀ ਲੀਡਰ ਅੱਜ ਨਹੀਂ ਬੋਲ ਰਿਹਾ।
ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਬੰਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਤੁਹਾਡੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ Akali Dal ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਆ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਜੇ ਬਠਿੰਡਾ ਸੀਟ ਤੇ ਫਿਲਹਾਲ ਦੀ ਪਿਕਚਰ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ ਦੇ ਵਿੱਚ ਨੇ, ਜਦਕਿ Akali Dal ਦੇ ਵੱਲੋਂ ਹਰਸਿਮਰਤ ਕੌਰ ਬਾਦਲ ਸੰਭਾਵੀ ਉਮੀਦਵਾਰ ਨੇ। ਤਾਂ Akali Dal ਅੰਮ੍ਰਿਤਸਰ ਨੇ ਲੱਖਾ ਸਿਧਾਣਾ ਨੂੰ ਬਠਿੰਡਾ ਤੋਂ ਟਿਕਟ ਦੇ ਕੇ ਅਖਾੜਾ ਹੋਰ ਭਖਾ ਦਿੱਤਾ ਹੈ। ਜੇ ਲੱਖਾ ਸਿਧਾਣਾ ਦੇ ਹੁਣ ਤੱਕ ਦੇ ਸਿਆਸੀ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਲੱਖਾ ਮੌੜ ਵਿਧਾਨ ਸਭਾ ਹਲਕੇ ਤੋਂ 2022 ਦੀ ਵਿਧਾਨ ਸਭਾ ਚੋਣ ਲੜ ਚੁੱਕੇ ਨੇ। ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜਦੇ ਹੋਏ 28,091 ਵੋਟਾਂ ਹਾਸਲ ਕਰਕੇ ਦੂਜੇ ਨੰਬਰ ਤੇ ਰਹੇ ਸਨ। 2012 ਦੇ ਵਿੱਚ ਰਾਮਪੁਰਾ ਫੂਲ ਤੋਂ ਪੀਪਲਜ਼ ਪਾਰਟੀ ਆਫ ਪੰਜਾਬ ਉਮੀਦਵਾਰ ਦੇ ਵਜੋਂ ਚੋਣ ਲੜੀ, ਪਰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਸੋ ਜਦੋਂ ਬਠਿੰਡਾ ਸੀਟ ਤੇ ਪਹਿਲਾਂ ਹੀ ਚਾਰ ਕੋਣਾ ਮੁਕਾਬਲਾ ਸੀ ਤਾਂ ਵਿਧਾਨ ਸਭਾ ਚੋਣਾਂ ਦੇ ਵਿੱਚ 28,000 ਤੋਂ ਵੱਧ ਵੋਟਾਂ ਹਾਸਲ ਕਰਨ ਵਾਲੇ ਲੱਖਾ ਸਿਧਾਣਾ ਦੇ ਮੈਦਾਨ ਦੇ ਵਿੱਚ ਨਿੱਤਰਨ ਦੇ ਨਾਲ ਬਠਿੰਡਾ ਦਾ ਮੁਕਾਬਲਾ ਹੋਰ ਵੀ ਦਿਲਚਸਪ ਹੋ ਗਿਆ ਤੇ ਲੱਖਾ ਸਿਧਾਣਾ ਮੁੱਖ ਧਿਰਾਂ ਦੇ ਲਈ ਚੁਣੌਤੀ ਸਾਬਿਤ ਹੋ ਸਕਦੇ ਨੇ। ਬਠਿੰਡਾ ਤੋਂ ਸੂਰਜਭਾਨ, News18 Punjab.
ਉਧਰ ਖੰਨਾ ਦੇ ਪਾਇਲ ਦੇ ਵਿੱਚ ਬੀਜੇਪੀ ਵਰਕਰਾਂ ਦਾ ਹੰਗਾਮਾ ਹੋਇਆ। ਬੂਥ ਸੰਮੇਲਨ ਦੇ ਦੌਰਾਨ ਆਪਸ ਦੇ ਵਿੱਚ ਭਿੜੇ ਨੇ ਬੀਜੇਪੀ ਵਰਕਰ। ਮੀਟਿੰਗ ਦੇ ਦੌਰਾਨ ਕੁਰਸੀਆਂ ਚੱਲਦੀਆਂ ਹੋਈਆਂ ਨਜ਼ਰ ਆਈਆਂ। ਮੰਚ ਤੇ ਮੌਜੂਦ ਸਨ ਹਰਜੀਤ ਗਰੇਵਾਲ। ਜਦੋਂ ਮੰਚ ਤੇ ਹਰਜੀਤ ਗਰੇਵਾਲ ਮੌਜੂਦ ਸਨ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਇਹ ਧੱਕਾ ਮੁੱਕੀ ਦੀਆਂ ਹੰਗਾਮੇ ਦੀਆਂ ਤਸਵੀਰਾਂ ਜੋ ਕੈਮਰੇ ਦੇ ਵਿੱਚ ਕੈਦ ਹੋਈਆਂ। ਪੁਲਿਸ ਨੇ ਹਾਲਾਂਕਿ ਮੌਕੇ ਤੇ ਪੂਰੀ ਸਥਿਤੀ ਨੂੰ ਸੰਭਾਲਿਆ। ਇਹ ਕਿਸੇ ਦੀ ਸ਼ਰਾਰਤ ਹੈ। ਹਰਜੀਤ ਗਰੇਵਾਲ ਦੇ ਹਾਲਾਂਕਿ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਇਹ ਕਿਹਾ ਗਿਆ ਕਿ ਕਿਸੇ ਦੇ ਵੱਲੋਂ ਇਹ ਸ਼ਰਾਰਤ ਕੀਤੀ ਗਈ। ਦਰਅਸਲ ਪਾਇਲ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਬੀਜੇਪੀ ਵਰਕਰਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ। ਦਰਅਸਲ ਬੂਥ ਸੰਮੇਲਨ ਰੱਖਿਆ ਗਿਆ ਸੀਗਾ। ਬੂਥ ਸੰਮੇਲਨ ਦੇ ਦੌਰਾਨ ਬੀਜੇਪੀ ਆਗੂ ਵਰਕਰ ਪਹੁੰਚੇ ਹੋਏ ਸਨ ਤੇ ਇਸੇ ਦੌਰਾਨ ਕੁਰਸੀਆਂ ਚੱਲਦੀਆਂ ਨੇ, ਇੱਕ ਦੂਜੇ ਤੇ ਕੁਰਸੀਆਂ ਚਲਾਈਆਂ ਜਾਂਦੀਆਂ ਨੇ। ਮੰਚ ਤੇ ਇਸੇ ਦੌਰਾਨ ਹਰਜੀਤ ਗਰੇਵਾਲ ਵੀ ਮੌਜੂਦ ਸਨ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਜੋ ਹੰਗਾਮਾ ਹੁੰਦਾ ਹੈ, ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਧੱਕਾ ਮੁੱਕੀ ਆਪਸ ਦੇ ਵਿੱਚ ਵਰਕਰਾਂ ਦੀ ਹੁੰਦੀ ਹੈ ਤੇ ਇੱਕ ਦੂਜੇ ਤੇ ਕੁਰਸੀਆਂ ਵੀ ਸੁੱਟੀਆਂ ਜਾਂਦੀਆਂ ਨੇ। ਹਾਲਾਂਕਿ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਣ ਦੇ ਬਾਅਦ ਜੋ ਹਰਜੀਤ ਗਰੇਵਾਲ ਕਹਿ ਰਹੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਿਸੇ ਦੇ ਵੱਲੋਂ ਸ਼ਰਾਰਤ ਕੀਤੀ ਗਈ ਹੈ।
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ ਪਾਇਲ ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰਸ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will see ਕਿਸ ਚੀਜ਼ ਦੀ ਲੋੜ ਹੋਵੇ ਜੀ।
ਸਰ, ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਉਸ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਹਜੇ ਕੋਈ ਉਹਦੇ ਕੋਈ ਐਕਸ਼ਨ ਲਿੱਤਾ ਨਹੀਂ ਜੀ।
ਹੁਣ ਗੱਲ ਹੋਵੇਗੀ ਬੀਜੇਪੀ ਦੇ ਸੰਕਲਪ ਪੱਤਰ ਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਦੇ ਵੱਲੋਂ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਮੋਦੀ ਕੀ ਗਰੰਟੀ ਟੈਗ ਲਾਈਨ ਤੋਂ ਜਾਰੀ ਕੀਤੇ ਗਏ ਸੰਕਲਪ ਪੱਤਰ ਦੇ ਵਿੱਚ ਦੇਸ਼ ਦੇ ਲੋਕਾਂ ਦੇ ਨਾਲ ਕਈ ਤਰ੍ਹਾਂ ਦੇ ਵਾਅਦੇ ਕੀਤੇ ਗਏ ਨੇ।
मोदी की गारंटी यानी हर गारंटी पूरा होने की गारंटी।
ਇਸੇ ਟੈਗਲਾਈਨ ਦੇ ਨਾਲ ਭਾਜਪਾ ਨੇ ਲੋਕ ਸਭਾ ਚੋਣਾਂ ਦੇ ਲਈ ਆਪਣਾ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ, ਜਿਸ ਨੂੰ ਭਾਜਪਾ ਦਾ ਸੰਕਲਪ ਪੱਤਰ ਅਤੇ ਮੋਦੀ ਕੀ ਗਰੰਟੀ ਦਾ ਨਾਮ ਦਿੱਤਾ ਗਿਆ ਹੈ। ਇਸ ਮੈਨੀਫੈਸਟੋ ਦੇ ਵਿੱਚ ਭਾਜਪਾ ਨੇ ਦੇਸ਼ ਦੇ ਵਿੱਚ ਹਰ ਵਰਗ ਦੇ ਲੋਕਾਂ ਨੂੰ ਕਈ ਗਰੰਟੀਆਂ ਦਿੱਤੀਆਂ ਨੇ। ਬੀਜੇਪੀ ਦੇ ਮੈਨੀਫੈਸਟੋ ਦੇ ਮੁਤਾਬਿਕ ਗਰੀਬ ਪਰਿਵਾਰਾਂ ਨੂੰ ਮੁਫਤ ਬਿਜਲੀ ਮਿਲੇਗੀ। 70 ਸਾਲ ਤੋਂ ਵੱਧ ਉਮਰ ਦੇ ਲੋਕਾਂ ਦਾ ਮੁਫਤ ਇਲਾਜ ਹੋਵੇਗਾ। 5 ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦੀ ਵਿਵਸਥਾ ਹੋਵੇਗੀ। ਗਰੀਬਾਂ ਦੇ ਲਈ 3 ਕਰੋੜ ਘਰ ਬਣਾਏ ਜਾਣਗੇ। ਅਗਲੇ 5 ਸਾਲ ਮੁਫਤ ਰਾਸ਼ਨ ਦੀ ਯੋਜਨਾ ਜਾਰੀ ਰਹੇਗੀ। ਕਿਸਾਨਾਂ ਨੂੰ ਸਾਲਾਨਾ 6000 ਰੁਪਏ ਦੀ ਮਦਦ ਜਾਰੀ ਰਹੇਗੀ। ਦਾਲਾਂ ਦੀ ਪੈਦਾਵਾਰ ਕਰਨ ਵਾਲਿਆਂ ਦੀ ਮਦਦ ਕੀਤੀ ਜਾਵੇਗੀ। ਕਿਸਾਨਾਂ ਦੇ ਲਈ MSP ਦਾ ਵਾਧਾ ਜਾਰੀ ਰਹੇਗਾ।
ਵਨ ਨੇਸ਼ਨ ਵਨ ਇਲੈਕਸ਼ਨ ਦਾ ਵਾਅਦਾ ਰਹੇਗਾ ਤੇ ਭਾਜਪਾ ਨੇ ਕਾਮਨ ਇਲੈਕਟੋਰਲ ਰੋਲ ਦਾ ਵੀ ਦਾਅਵਾ ਕੀਤਾ ਹੈ। ਹੋਰ ਅੰਮ੍ਰਿਤ ਭਾਰਤ ਅਤੇ ਵੰਦੇ ਭਾਰਤ ਟ੍ਰੇਨਾਂ ਚਲਾਈਆਂ ਜਾਣਗੀਆਂ। ਦੇਸ਼ ਦੀ ਹਰ ਦਿਸ਼ਾ ਦੇ ਵਿੱਚ ਬੁਲਟ ਟ੍ਰੇਨ ਚਲਾਈ ਜਾਵੇਗੀ। ਮੁਦਰਾ ਯੋਜਨਾ ਦੇ ਤਹਿਤ 20 ਲੱਖ ਦਾ ਲੋਨ ਮਿਲੇਗਾ। ਪਾਈਪ ਰਾਹੀਂ ਗੈਸ ਘਰ ਘਰ ਪਹੁੰਚਾਈ ਜਾਵੇਗੀ ਤੇ GST ਦੇ ਪੋਰਟਲ ਨੂੰ ਸੁਖਾਲਾ ਬਣਾਇਆ ਜਾਵੇਗਾ। ਦਿੱਲੀ 'ਚ ਭਾਜਪਾ ਦੇ ਹੈੱਡਕੁਆਟਰ ਦੇ ਵਿੱਚ ਇਹ ਸਮਾਗਮ ਹੋਇਆ, ਜਿਸ ਦੇ ਵਿੱਚ ਇਹ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਰਟੀ ਦੀਆਂ ਕਈ ਗਰੰਟੀਆਂ ਦਾ ਜ਼ਿਕਰ ਕੀਤਾ।
पीएम किसान सम्मान निधि का लाभ भी देश के 10 करोड़ किसानों को आगे भी जारी रहेगा। हम दलहन और तिलहन में आत्मनिर्भरता के लिए किसानों को हर प्रकार की मदद करेंगे। भाजपा सब्जी उत्पादन और स्टोरेज के लिए नए क्लस्टर्स बनाएगी। फिशरीज सेक्टर के लिए भी नए प्रोडक्शन और प्रोसेसिंग क्लस्टर बनाए जाएंगे।
ਭਾਜਪਾ ਨੇਤਾਵਾਂ ਨੇ ਜਿੱਥੇ ਸੰਕਲਪ ਪੱਤਰ ਨੂੰ ਦੇਸ਼ ਵਾਸੀਆਂ ਦੇ ਲਈ ਚੰਗਾ ਦੱਸਿਆ, ਤਾਂ ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਭਾਜਪਾ ਦੇ ਮੈਨੀਫੈਸਟੋ ਤੇ ਪ੍ਰਧਾਨ ਮੰਤਰੀ ਮੋਦੀ ਦੇ ਭਾਸ਼ਣ ਦੇ ਵਿੱਚੋਂ ਦੋ ਸ਼ਬਦ ਗਾਇਬ ਨੇ, ਮਹਿੰਗਾਈ ਤੇ ਬੇਰੁਜ਼ਗਾਰੀ। ਭਾਜਪਾ ਲੋਕਾਂ ਦੇ ਜੀਵਨ ਦੇ ਨਾਲ ਜੁੜੇ ਸਭ ਤੋਂ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਵੀ ਨਹੀਂ ਕਰਨਾ ਚਾਹੁੰਦੀ। ਉੱਥੇ ਹੋਰਨਾਂ ਵਿਰੋਧੀ ਧਿਰਾਂ ਨੇ ਬੀਜੇਪੀ ਦੇ ਮੈਨੀਫੈਸਟੋ ਨੂੰ ਜੁਮਲਾ ਦੱਸਿਆ।
इस जुमला पत्र में मोदी जी कहते हैं, बीजेपी कहती है कि हम अच्छी स्वास्थ्य की सुविधा देंगे, आयुष्मान भारत के माध्यम से देंगे। इससे बड़ा जुमला शायद इस पूरे जुमले पत्र में कहीं नहीं होगा।
ਬਿਨਾਂ ਮੰਗੀਆਂ ਗਰੰਟੀਆਂ ਤਾਂ ਦੇਈ ਜਾ ਰਹੇ ਹੋ। ਇੱਕ ਕਿਸਾਨ ਦੇਸ਼ ਦਾ ਗਰੰਟੀ ਮੰਗ ਰਿਹਾ ਤੁਹਾਡੇ ਕੋਲੋਂ ਕਿ ਸਾਨੂੰ ਐਮਐਸਪੀ ਦੀ ਗਰੰਟੀ ਦੇ ਦਿਓ, ਤੇ ਚਾਹੀਦਾ ਸੀ ਕਿ ਫਰੰਟ ਪੇਜ ਤੇ ਮੋਦੀ ਸਾਹਿਬ ਦੀ ਸੋਹਣੀ ਜਿਹੀ ਤਸਵੀਰ ਹੁੰਦੀ ਤੇ ਉੱਤੇ ਉਹ ਗਰੰਟੀ ਹੁੰਦੀ ਕਿ ਮੈਂ ਸਾਰੀਆਂ ਫਸਲਾਂ ਐਮਐਸਪੀ ਦੇ ਉੱਤੇ ਖਰੀਦਣ ਦੀ ਬਤੌਰ ਪ੍ਰਧਾਨ ਮੰਤਰੀ ਗਰੰਟੀ ਦੇਣਾ, ਤੇ ਗਰੰਟੀ ਦੀ ਵੀ ਲੋੜ ਨਹੀਂ, ਲਾਗੂ ਕਰ ਦਿੰਦੇ।
देखिए, लोगों को सपने दिखा के उनको गुमराह करने की कोशिश करें। आप 2047 की बात कर लो, 2047 की बात क्यों कर रहे हैं, 2147 की बात कर लो। इन बातों में कुछ नहीं रखा। इस चुनाव में लोग जो पिछले 10 वर्ष में हुआ है उसका हिसाब किताब लेंगे।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਕਾਂਗਰਸ ਨੇ ਵੀ ਨਿਆਂ ਪੱਤਰ ਦੇ ਨਾਂ ਤੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਸੀ ਤੇ ਹੁਣ ਭਾਜਪਾ ਨੇ ਮੈਨੀਫੈਸਟੋ ਜਾਰੀ ਕਰ ਦਿੱਤਾ ਹੈ। ਹਾਲਾਂਕਿ ਦੋਵੇਂ ਪਾਰਟੀਆਂ ਨੇ ਇੱਕ ਦੂਜੇ ਦਾ ਵਿਰੋਧ ਕੀਤਾ ਹੈ, ਪਰ ਹੁਣ ਵੇਖਣਾ ਹੋਵੇਗਾ ਕਿ ਦੇਸ਼ ਦੇ ਲੋਕ ਕਿਸ ਮੈਨੀਫੈਸਟੋ ਤੇ ਆਪਣਾ ਫਤਵਾ ਦੇਣਗੇ। Bureau report, News18 Punjab. ਰੁਖ ਕਰਾਂਗੇ ਅਗਲੀ ਖਬਰ ਦਾ। ਡਾਕਟਰ ਅੰਬੇਡਕਰ ਜਯੰਤੀ ਮੌਕੇ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਦਰਸ਼ਨ ਕੀਤੇ ਗਏ। ਜਲੰਧਰ ਤੇ ਚੰਡੀਗੜ੍ਹ ਦੇ ਵਿੱਚ ਆਪ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਆਪ ਆਗੂ ਤੇ ਵਰਕਰ ਜੁਟੇ ਤੇ ਇਸ ਦੌਰਾਨ ਆਮ ਆਦਮੀ ਪਾਰਟੀ ਨੇ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ ਦਾ ਨਾਅਰਾ ਦਿੱਤਾ। ਜਲੰਧਰ ਦੇ ਵਿੱਚ ਮੰਤਰੀ ਬਲਕਾਰ ਸਿੰਘ ਦੀ ਅਗਵਾਈ ਦੇ ਵਿੱਚ ਧਰਨਾ ਦਿੱਤਾ ਗਿਆ ਤਾਂ ਅੰਮ੍ਰਿਤਸਰ ਦੇ ਵਿੱਚ ਮੰਤਰੀ ਹਰਭਜਨ ਸਿੰਘ ਈਟੀਓ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ। ਤੁਹਾਨੂੰ ਜਲੰਧਰ ਤੇ ਚੰਡੀਗੜ੍ਹ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਥੇ ਕਿ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕੀਤਾ ਗਿਆ ਤੇ ਇਸ ਦੌਰਾਨ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ ਦਾ ਆਮ ਆਦਮੀ ਪਾਰਟੀ ਨੇ ਨਾਅਰਾ ਦਿੱਤਾ।
ਸਾਥੀਓ, ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਔਰ 13 ਅਪ੍ਰੈਲ ਤੇ 14 ਅਪ੍ਰੈਲ ਇਹ ਪੰਜਾਬ ਦੇ ਵਿੱਚ ਵਾਕਿਆ ਹੀ ਬੜੇ, ਪੰਜਾਬ 'ਚ ਨਹੀਂ ਪੂਰੇ ਦੇਸ਼ ਦੇ ਵਿੱਚ ਬੜੇ ਇਤਿਹਾਸਕ ਦਿਨ। 13 ਅਪ੍ਰੈਲ ਜਿੱਥੇ ਖਾਲਸਾ ਪੰਥ ਦੀ ਸਾਜਨਾ ਦਿਵਸ ਦਾ ਦਿਹਾੜਾ, ਜਦੋਂ ਧੰਨ ਧੰਨ ਸਾਡੇ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ ਬਰਾਬਰੀ ਦਾ ਸੰਦੇਸ਼ ਦਿੱਤਾ, ਸਮਾਜਿਕ ਬਰਾਬਰੀ ਦਾ ਸੰਦੇਸ਼ ਦਿੱਤਾ, ਉੱਥੇ ਹੀ 14 ਅਪ੍ਰੈਲ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਦਾ ਜਨਮ ਹੋਇਆ, ਉਹਨਾਂ ਨੇ ਉਹਨਾਂ ਗੁਰੂਆਂ ਦੀ ਸੋਚ ਤੇ ਪਹਿਰਾ ਦਿੱਤਾ ਔਰ ਬਰਾਬਰੀ ਦੀ ਸੋਚ ਨੂੰ ਜਿਹੜਾ ਉਸ ਨੂੰ ਲਾਗੂ ਕਰਕੇ, ਉਸ ਦੇ ਪ੍ਰਤੀ ਸੰਵਿਧਾਨ ਦੀ ਰਚਨਾ ਕਰਕੇ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ। ਸੋ ਸਾਥੀਓ, ਮੈਂ ਆਪਣੀ ਪਾਰਟੀ ਦੀ ਸੋਚ ਨੂੰ ਮੁਬਾਰਕਬਾਦ ਦਿੰਦਾ ਕਿ ਉਸ ਸੋਚ ਦੇ ਲਈ।
ਬਿਲਕੁਲ, ਦੇਖੋ, ਇਹ ਤਾਨਾਸ਼ਾਹੀ ਇਸ ਤਰੀਕੇ ਚਲਾਉਣੀ, ਬਾਬਾ ਸਾਹਿਬ ਜੀ ਦੇ ਅੱਜ ਜਨਮ ਦਿਨ ਹੈ, ਸੋ ਅਸੀਂ ਲੋਕਾਂ ਨੂੰ ਇਹ ਜਾਗਰੂਕ ਕਰ ਰਹੇ ਹਾਂ। ਲੋਕ ਨਾਲ ਨੇ, ਸਮਝਦੇ ਨੇ ਕਿ ਇਹ ਠੀਕ ਨਹੀਂ ਹੈ ਜਿਸ ਤਰੀਕੇ ਸੰਵਿਧਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ, ਦੇਸ਼ ਦੀ ਆਪੋਜੀਸ਼ਨ ਨੂੰ ਖਤਮ ਕੀਤਾ ਜਾ ਰਿਹਾ ਹੈ, ਦੇਸ਼ ਦੀਆਂ ਏਜੰਸੀਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਤੇ ਇਹ ਹਰ ਚੀਜ਼ ਨੂੰ ਇਨਸਾਫ ਕਿਹਨੇ ਕਰਨਾ? ਸਾਰੀਆਂ ਚੀਜ਼ਾਂ ਨੂੰ ਇਹ ਸੰਵਿਧਾਨ ਦੀ ਉਲੰਘਣਾ ਹੈ, ਸੰਵਿਧਾਨ ਦੀ ਤੋਹੀਨ ਹੈ ਤੇ ਨਾ ਆਮ ਆਦਮੀ ਪਾਰਟੀ ਬਰਦਾਸ਼ਤ ਕਰੂਗੀ। ਦੇਸ਼ ਦੇ ਸਭ ਤੋਂ ਇਮਾਨਦਾਰ ਸਿਟਿੰਗ ਚੀਫ ਮਿਨਿਸਟਰ ਨੂੰ ਚੱਕ ਕੇ ਜੇਲ੍ਹ 'ਚ ਪਾ ਦੇਣਾ ਬਿਨਾਂ ਇੱਕ ਝੂਠੇ ਗਵਾਹ ਦੇ।
ਆਮ ਆਦਮੀ ਪਾਰਟੀ ਦੇ ਵੱਲੋਂ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ ਦੇ ਨਾਅਰੇ ਹੇਠ ਕੀਤੇ ਪ੍ਰਦਰਸ਼ਨ ਤੇ ਬੀਜੇਪੀ ਨੇ ਸਵਾਲ ਕਰਦਿਆਂ ਕਿਹਾ ਕਿ ਅਰਵਿੰਦ ਕੇਜਰੀਵਾਲ ਖੁਦ ਸੰਵਿਧਾਨ ਨੂੰ ਨਹੀਂ ਮੰਨਦੇ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਤਹਿਤ ਜੇਲ੍ਹ ਦੇ ਵਿੱਚ ਜਾਣ ਦੇ ਬਾਵਜੂਦ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਨਹੀਂ ਦੇ ਰਹੇ।
ਜਿਹੜੀ ਗੱਲ ਕੇਜਰੀਵਾਲ ਸਾਹਿਬ ਨੇ ਆਪਣੇ ਮੰਤਰੀਆਂ ਤੇ ਲਾਗੂ ਕੀਤੀ, ਉਹ ਆਪਣੇ ਤੇ ਕਿਉਂ ਨਹੀਂ ਲਾਗੂ ਕਰ ਰਹੇ? ਕਿ ਜਦੋਂ ਉਹਨਾਂ ਦੇ ਉਪ ਮੁੱਖ ਮੰਤਰੀ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ, ਅਰੈਸਟ ਕੀਤੇ ਗਏ, ਉਹਨਾਂ ਕੋਲੋਂ ਅਸਤੀਫਾ ਲਿਆ ਗਿਆ, ਠੀਕ ਹੈ ਨਾ? ਤੇ ਉਸ ਤੋਂ ਪਹਿਲਾਂ ਉਹਨਾਂ ਦੇ ਹੈਲਥ ਮਿਨਿਸਟਰ ਸਤਿੰਦਰ ਜੈਨ, ਉਹਨਾਂ ਦੇ ਕੋਲੋਂ ਰੈਜ਼ਿਗਨੇਸ਼ਨ ਦਿੱਤੇ ਨਾ। ਤੇ ਫਿਰ ਜਦੋਂ ਖੁਦ ਅਰੈਸਟ ਹੋਏ ਤੇ ਹੁਣ ਕਹਿੰਦੇ ਮੈਂ ਅਸਤੀਫਾ ਨਹੀਂ ਦੇਣਾ। ਇਹ ਡਬਲ ਪ੍ਰਿੰਸੀਪਲਸ ਕਿਉਂ ਹੈ? ਦੋਹਰਾ ਮਾਪਦੰਡ। ਮੈਂ ਉਹਨਾਂ ਦੀ ਮਾਪਦੰਡ ਦੀ ਗੱਲ ਜ਼ਿਕਰ ਕਰ ਰਿਹਾ। ਮੈਂ ਸੰਵਿਧਾਨ ਦੇ ਠੀਕ ਹੈ ਕਿ ਕਨਵੈਨਸ਼ਨਸ ਹੈਗੀਆਂ, ਜਦੋਂ ਵੀ ਕਿਸੇ ਤੇ ਉਂਗਲ ਉੱਠਦੀ ਹੈ ਤਾਂ ਉਹ।
ਹੁਣ ਜ਼ਿਕਰ ਕਰਾਂਗੇ ਨੰਗਲ ਦਾ, ਜਿੱਥੇ ਕਿ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਪ੍ਰਧਾਨ ਦੇ ਕਤਲ ਮਾਮਲੇ ਨੂੰ ਲੈ ਕੇ ਹੋਏ ਪ੍ਰਦਰਸ਼ਨ ਦੇ ਵਿੱਚ ਸੁਨੀਲ ਜਾਖੜ ਸ਼ਾਮਲ ਹੋਏ ਤੇ ਪੀੜਤ ਪਰਿਵਾਰ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਉਧਰ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਮੁਲਜ਼ਮਾਂ ਨੂੰ ਸਖਤ ਕਾਰਵਾਈ ਦੀ ਚੇਤਾਵਨੀ ਦਿੱਤੀ ਹੈ। ਨੰਗਲ ਤੋਂ ਆਈਆਂ ਇਹਨਾਂ ਤਸਵੀਰਾਂ ਨੇ ਸਿਆਸਤ ਦਾ ਰੁਖ ਬਦਲ ਦਿੱਤਾ ਹੈ, ਜਿੱਥੇ ਬੀਤੇ ਦਿਨ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਪ੍ਰਧਾਨ ਵਿਕਾਸ ਪ੍ਰਭਾਕਰ ਦਾ ਕਤਲ ਕਰ ਦਿੱਤਾ ਗਿਆ। ਪੀੜਤ ਪਰਿਵਾਰ ਅਤੇ ਇਲਾਕਾ ਵਾਸੀਆਂ ਨੇ ਊਨਾ ਚੰਡੀਗੜ੍ਹ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤਾ। ਉਧਰ ਇਸ ਪ੍ਰਦਰਸ਼ਨ ਦੇ ਵਿੱਚ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਸ਼ਾਮਲ ਹੋਏ, ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਸੂਬੇ ਦਾ ਮਾਹੌਲ ਖਰਾਬ ਕਰਨ ਵਾਲੇ ਅਸਲ ਸਾਜ਼ਿਸ਼ ਘਾੜਿਆਂ ਨੂੰ ਲੱਭਣ ਦੀ ਅਪੀਲ ਕੀਤੀ ਹੈ।
ਆ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਕੱਲੇ ਘਰ ਨਹੀਂ ਉਜਾੜੇ ਉਹਨਾਂ ਲੋਕਾਂ ਨੂੰ। ਅੱਜ ਨਸ਼ੇ ਦੇ ਬਸ ਇੰਨਾ ਕਰਤਾ, ਕਿਸੇ ਨੂੰ 50,000 ਲੱਖ ਲੱਖ ਰੁਪਏ ਦੇ ਕੇ ਭੇਜ ਦਿਓ, ਜਾਂ ਵੀ ਉਹ ਵਿਕਾਸ ਤੁਰਿਆ ਫਿਰਦਾ ਜਾਂ ਸੁਨੀਲ ਤੁਰਿਆ ਫਿਰਦਾ, ਠੋਕ ਦੇ। ਉਹ ਠੋਕ ਵੀ ਦੇਣਗੇ। ਮਸਲਾ ਉਸ ਗੁੰਡੇ ਦਾ, ਉਸ ਹਤਿਆਰੇ ਦਾ ਨਹੀਂ, ਮਸਲਾ ਹੈ ਇਹਦੇ ਪਿੱਛੇ ਕੌਣ ਹੈ, ਉਹਦੇ ਪਿੱਛੇ ਕੌਣ ਹੈ, ਸਾਜ਼ਿਸ਼ਕਰਤਾ ਕੌਣ ਹੈ, ਕਿਹਨੇ ਆ ਕੋਝੀ ਚਾਲ ਘੜੀ ਹੈ।
ਕਤਲ ਦਾ ਮਾਮਲਾ ਵਧਿਆ, ਪ੍ਰਦਰਸ਼ਨ ਹੋਏ ਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਖੁਦ ਸਾਹਮਣੇ ਆਏ, ਪਰਿਵਾਰ ਨੂੰ ਪੂਰਾ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਤੇ ਕਿਹਾ ਕਿ ਇਸ ਕਤਲਕਾਂਡ ਦੇ ਮੁਲਜ਼ਮ ਕਿਸੇ ਵੀ ਹਾਲਤ ਵਿੱਚ ਬਖਸ਼ੇ ਨਹੀਂ ਜਾਣਗੇ ਤੇ ਉਹ ਅੰਜਾਮ ਭੁਗਤਣ ਦੇ ਲਈ ਤਿਆਰ ਰਹਿਣ।
ਜੋ ਕੋਈ ਵੀ ਦੋਸ਼ੀ ਹਨ, ਜੋ ਕੋਈ ਵੀ ਇਸ ਦੇ ਮਾਸਟਰਮਾਈਂਡ ਹਨ, ਉਹ ਬਖਸ਼ੇ ਨਹੀਂ ਜਾਣਗੇ। ਹੁਣ ਸਿਰਫ ਕੁਝ ਸਮੇਂ ਦੀ ਗੱਲ ਹੈ, ਉਹ ਆਪਣਾ ਅੰਜਾਮ ਭੁਗਤਣ ਦੇ ਲਈ ਤਿਆਰ ਰਹਿਣ। ਇਹ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ। ਇਹ ਸਾਡੇ ਨੰਗਲ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਹੈ। ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਵਿਕਾਸ ਸਾਡਾ ਭਰਾ ਹੈ। ਅਸੀਂ ਸਾਡੇ ਪਾਰਟੀਆਂ ਵੱਖ ਹੋ ਸਕਦੀਆਂ, ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਦੋਂ ਵੀ ਸਾਡੇ ਸ਼ਹਿਰ ਦੀ ਗੱਲ ਆਵੇ ਅਸੀਂ ਇੱਕ ਹਾਂ, ਸਾਡੇ ਸੂਬੇ ਦੀ ਗੱਲ ਆਵੇ, ਸਾਡੇ ਦੇਸ਼ ਦੀ ਗੱਲ ਆਵੇ, ਅਸੀਂ ਇੱਕ ਹਾਂ।
ਜ਼ਿਕਰਯੋਗ ਹੈ ਕਿ ਕਤਲ ਦੀ ਇਹ ਵਾਰਦਾਤ ਬੀਤੇ ਦਿਨੀ ਉਸ ਸਮੇਂ ਵਾਪਰੀ ਜਦੋਂ ਵਿਕਾਸ ਪ੍ਰਭਾਕਰ ਸ਼ਾਮ ਦੇ ਸਮੇਂ ਆਪਣੀ ਦੁਕਾਨ ਦੇ ਬਾਹਰ ਬੈਠੇ ਸਨ ਕਿ ਐਕਟਿਵਾ ਸਵਾਰ ਦੋ ਅਣਪਛਾਤੇ ਵਿਅਕਤੀ ਆਏ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਟੀਮਾਂ ਦਾ ਗਠਨ ਕੀਤਾ ਗਿਆ। ਨੰਗਲ ਤੋਂ ਰਾਜਕੁਮਾਰ, News18 Punjab.